Waheguru ji ਕਾ khalsa, waheguru ਜੀ ਕੀ ਫਤਿਹ।
ਬਿਲਾਵਲ ਮਹੱਲਾ ਪਹਿਲਾ ਸ਼ੰਤ ਦਖਣੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਲਾਵਲ ਰਾਗ ਦੇ ਅੰਦਰ ਮਹੱਲਾ ਪਹਿਲਾ ਪਹਿਲੇ ਸਰੂਪ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸ਼ੰਤ ਜਸ ਰੂਪੀ ਬਾਣੀ ਨੂੰ ਦੱਖਣੀ ਜਾਤੀ ਵਾ ਦੱਖਣੀ ਰਾਗਣੀ ਵਾ ਦੱਖਣ ਦੀ ਸੰਗਤ ਦੇ ਪਰਥਾਏ ਜਗਿਆਸੂ ਮਹਾਤਮਾ ਦੇ ਸੰਵਾਦ ਦੁਆਰਾ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਮੁੰਦ ਨਵੇਲੜੀਆ ਗੋਇਲ ਆਈ RAM। RAM ਤੋਂ ਭਾਵ ਹੇ ਭਾਈ ਉਹ ਜੀਵ ਰੂਪੀ ਮੁੰਦ ਇਸਤਰੀ ਨਵੇਲੜੀਆ ਹੁੰਦੀ ਨਵੀਨ ਜੋਬਨ ਵਾਲੀ ਭਲੀ ਸ੍ਰੇਸ਼ਟ ਹੈ, ਜੋ ਆਪਣੇ ਆਪ ਨੂੰ ਸੰਸਾਰ ਵਿੱਚ ਗੋਇਲ ਭਾਵ ਗਾਈਆਂ ਦੇ ਚਰਾਂਦ ਵਾਲੀ ਥਾਂ ਉੱਪਰ ਕੁਝ ਕੁ ਦਿਨਾਂ ਦਾ ਵਾਸਾ ਮੰਨ ਕੇ ਆਈ ਹੈ। ਜਿਵੇਂ ਗੁੱਜਰ ਆਪਣੇ ਇਲਾਕੇ ਵਿੱਚ ਔੜ ਲੱਗਣ ਕਾਰਨ, ਮੀਂਹ ਨਾ ਪੈਣ ਕਾਰਨ ਦੂਸਰੇ ਇਲਾਕਿਆਂ ਵਿੱਚ ਆ ਜਾਂਦੇ ਆ, ਉਹ ਗੋਇਲ ਕਿਹਾ ਜਾਂਦਾ ਉਹਨਾਂ ਨੂੰ। ਸੋ ਭਾਵ ਜਿਵੇਂ ਔੜ ਲੱਗੀ ਤੋਂ ਲੋਕ ਦਰਿਆਵਾਂ ਆਦਿ ਦੇ ਕਿਨਾਰੇ ਉੱਪਰ ਗਊਆਂ ਲੈ ਜਾਂਦੇ, ਜਦੋਂ ਬਰਸਾਤ ਸ਼ੁਰੂ ਹੋ ਜਾਂਦੀ ਤਾਂ ਉਹ ਵਾਪਸ ਆਪਣੇ ਘਰਾਂ ਵਿੱਚ ਆ ਜਾਂਦੇ ਅਤੇ ਆਉਣ ਲੱਗੇ ਆਪਣੇ ਘੜੇ ਮਟਕੇ ਆਦਿ ਉੱਥੇ ਹੀ ਸੁੱਟ ਆਉਂਦੇ। ਇਸੇ ਪ੍ਰਕਾਰ ਜੀਵ ਆਪਣੀਆਂ ਕਾਰਨ ਸੂਖਮ ਤੇ ਅਸਥੂਲ ਦੇਹਾਂ ਰੂਪੀ ਗਊਆਂ ਲੈ ਕੇ ਇਸ ਸੰਸਾਰ ਰੂਪੀ ਚਰਾਂਦ ਵਾਲੀ ਥਾਂ ਉੱਪਰ ਆਏ ਹੋਏ ਆ, ਜੋ ਪਰਾਲਬਧ ਮੁੱਕੀ ਤੋਂ ਚਲੇ ਜਾਂਦੇ। ਜਿਸ ਨੇ ਐਸਾ ਨਿਸ਼ਚਾ ਕਰ ਲਿਆ ਕਿ ਇਸ ਸੰਸਾਰ ਤੋਂ ਚਲੇ ਜਾਣਾ ਹੈ, ਉਸ ਦਾ ਆਉਣਾ ਸਫਲਾ ਹੋ ਜਾਂਦਾ ਹੈ। ਮਟਕੀ ਡਾਰ ਧਰੀ ਹਰ ਲਿਵ ਲਾਈ RAM। RAM ਤੋਂ ਭਾਵ ਹੇ ਭਾਈ, ਜਿਸ ਨੇ ਦੇਹ ਅਭਿਮਾਨ ਵਾ ਲੋਕ ਲਾਜ ਰੂਪੀ ਮਟਕੀ ਚਾਟੀ ਸੁੱਟ ਕੇ ਪਰੇ ਧਰੀ ਰੱਖ ਦਿੱਤੀ ਹੈ ਅਤੇ RAM ਪਰਮਾਤਮਾ ਵਿੱਚ ਆਪਣੀ ਲਿਵ ਬਿਰਤੀ ਪ੍ਰੀਤੀ ਲਾਉਣਾ ਕੀਤੀ ਹੈ। ਲਿਵ ਲਾਇ ਹਰ ਸਿਉ ਰਹੀ ਗੋਇਲ ਸਹਿਜ ਸ਼ਬਦ ਸੀਗਾਰੀਆ। ਹੇ ਭਾਈ, ਜਿਸ ਜੀਵ ਰੂਪ ਇਸਤਰੀ ਨੇ ਪਰਮਾਤਮਾ ਦੇ ਨਾਲ ਆਪਣੀ ਲਿਵ ਬਿਰਤੀ ਲਾਉਣਾ ਕੀਤੀ ਹੈ ਅਤੇ ਗੋਇਲ ਵਾਸੇ ਦੀ ਤਰ੍ਹਾਂ ਸੰਸਾਰ ਵਿੱਚ ਰਹਿੰਦੀ ਹੈ, ਭਾਵ ਵੈਰਾਗ ਦੇ ਸਹਿਤ ਰਹਿੰਦੀ ਹੈ ਕਿ ਸਾਡਾ ਇੱਥੇ ਬਹੁਤਾ ਸਮਾਂ ਨਿਵਾਸ ਨਹੀਂ, ਪਰਾਲਬਧ ਮੁੱਕੀ ਤੋਂ ਜ਼ਰੂਰ ਜਾਣਾ ਪਵੇਗਾ। ਉਹ ਸੁਭਾਵਿਕ ਵਾ ਸ਼ਾਂਤੀ ਨੂੰ ਧਾਰ ਕੇ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਸ਼ਿੰਗਾਰੀ ਗਈ ਹੈ। ਕਰ ਜੋੜ ਗੁਰ ਪਹਿ ਕਰ ਬੇਨੰਤੀ ਮਿਲੋ ਸਾਚ ਪਿਆਰੀਆ।
ਮੈਂ ਆਪਣੇ ਪ੍ਰਤੱਖ ਵਾ ਮਨ ਬੁੱਧ ਰੂਪੀ ਦੋਵੇਂ ਹੱਥ ਜੋੜ ਕੇ ਗੁਰ ਪੈ ਭਾਵ ਪਾਸ ਬੇਨਤੀ ਅਰਜ਼ੋਈ ਕਰਦੀ ਹਾਂ ਕਿ ਹੇ ਗੁਰੂ ਜੀ, ਤੁਸੀਂ ਮੇਰੇ ਉੱਪਰ ਐਸੀ ਕਿਰਪਾ ਕਰੋ ਜਿਸ ਕਰਕੇ ਸੱਚੇ ਪਰਮਾਤਮਾ ਪਤੀ ਦੀਆਂ ਪਿਆਰੀਆਂ ਸੰਤ ਰੂਪੀ sakhiyan ਨੂੰ ਮਿਲਣਾ ਕਰਾਂ। ਹੇ ਗੁਰੂ ਜੀ, ਤੁਸੀਂ ਮੈਨੂੰ ਮਿਲਣਾ ਕਰੋ ਜਿਸ ਕਰਕੇ ਮੈਂ ਸੱਚ ਸਰੂਪ ਪ੍ਰਭੂ ਵਿੱਚ ਪਿਆਰੀਆ ਪ੍ਰੇਮ ਕਰਾਂ। ਧਨ ਭਾਇ ਭਗਤੀ ਦੇਖ ਪ੍ਰੀਤਮ ਕਾਮ ਕ੍ਰੋਧ ਨਿਵਾਰਿਆ। ਜੀਵ ਰੂਪੀ ਧਨ ਇਸਤਰੀ ਦੀ ਭਾਏ ਭਗਤੀ ਪ੍ਰੇਮਾ ਭਗਤੀ ਨੂੰ ਪ੍ਰੀਤਮ ਪਿਆਰਾ ਪ੍ਰਭੂ ਵਾ ਪਿਆਰੇ ਸਤਿਗੁਰੂ ਵੇਖ ਕਰਕੇ ਉਸ ਦੇ ਅੰਦਰੋਂ ਕਾਮ ਵਿਕਾਰ ਦ੍ਰਿਸ਼ਟੀ ਅਤੇ ਕ੍ਰੋਧ ਗੁੱਸੇ ਆਦਿ ਵਿਕਾਰਾਂ ਨੂੰ ਨਿਵਾਰਿਆ ਮੇਟਣਾ ਕਰਦੇ ਆ। ਨਾਨਕ ਮੁੰਦ ਨਵੇਲ ਸੁੰਦਰ ਦੇਖ ਪਿਰ ਸਾਧਾਰਿਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਉਹ ਜੀਵ ਰੂਪੀ ਮੁੰਦ ਇਸਤਰੀ ਨਵੇਲ ਨਵੀਨ ਜੋਬਨ ਵਾਲੀ ਅਤੇ ਸੋਹਣੇ ਸਰੂਪ ਵਾਲੀ ਹੈ, ਜਿਸ ਨੇ ਪਤੀ ਪਰਮਾਤਮਾ ਨੂੰ ਵੇਖ ਕੇ ਆਪਣਾ ਮਨ ਸਾਧਾਰਿਆ ਸਹਿਤ ਆਸਰੇ ਦੇ ਕਰ ਲਿਆ ਵਾ ਮਨ ਨੂੰ ਸੁਧਾਰ ਲਿਆ ਹੈ। ਸੱਚ ਨਵੇਲੜੀਏ ਜੋਬਨ ਬਾਲੀ RAM। ਹੇ ਸ਼ੌਕ ਅਵਸਥਾ ਰੂਪੀ ਨਵੀਨ ਜੋਬਨ ਵਾਲੀ ਜਗਿਆਸੂ ਜੀਵ ਰੂਪ ਇਸਤਰੀਏ, ਤੂੰ ਸੱਚ ਸਰੂਪ RAM ਪ੍ਰਮਾਤਮਾ ਦੇ ਨਾਮ ਵਿੱਚ ਲੱਗਣਾ ਕਰ। ਆਉ ਨ ਜਾਉ ਕਹੀ ਆਪਣੇ ਸਹਿ ਨਾਲੀ RAM। ਫੇਰ ਤੂੰ ਕਹੀ ਕਿਤੇ ਜਨਮ ਧਾਰ ਕੇ ਆਓ ਆਵੇਂਗੀ ਨਹੀਂ ਅਤੇ ਮਰ ਕੇ ਜਾਓ ਜਾਣਾ ਨਹੀਂ ਕਰੇਂਗੀ। ਆਪ ਦੇ ਸਹਿਪਤੀ RAM ਪ੍ਰਮਾਤਮਾ ਦੇ ਨਾਲੀ ਨਾਲ ਮਿਲ ਜਾਵੇਂਗੀ। ਨਾ ਆਪਣੇ ਸੰਗ ਦਾਸੀ ਮੈਂ ਭਗਤ ਹਰ ਕੀ ਭਾਵਏ। ਜੋ ਦਾਸੀ ਦਾਸਾ ਭਾਵ ਧਾਰ ਕੇ ਰਹਿੰਦੀ, ਉਹ ਆਪ ਦੇ ਨਾ ਪਤੀ ਪ੍ਰਮਾਤਮਾ ਦੇ ਨਾਲ ਮਿਲੀ ਰਹਿੰਦੀ ਹੈ, ਮੈਨੂੰ ਵੀ ਪ੍ਰਮਾਤਮਾ ਦੀ ਭਗਤੀ ਭਾਵੇ ਪਾਉਂਦੀ ਹੈ। ਅਗਾਧ ਬੋਧ ਅਕਥ ਕਥੀਐ ਸਹਿਜ ਪ੍ਰਭ ਗੁਣ ਗਾਵਏ। ਹੇ ਸਖੀ, ਜਿਸ ਪ੍ਰਭੂ ਦਾ ਅਗਾਧ ਡੂੰਘਾ ਬੇਅੰਤ ਬੋਧ ਵਿਚਾਰ ਗਿਆਨ ਹੈ, ਜਿਸ ਦੇ ਅਕਥ ਕਥਨ ਤੋਂ ਰਹਿਤ ਸਰੂਪ ਨੂੰ ਮਹਾਤਮਾ ਜਨ ਲਖਨਾ ਬਿਰਤੀ ਕਰਕੇ ਕਥਨ ਕਰਦੇ ਆ, ਉਸ ਪ੍ਰਮਾਤਮਾ ਦੇ ਸੁਭਾਵਿਕ ਸ਼ਾਂਤ ਪੂਰਬਕ ਗੁਣਾਂ ਨੂੰ ਗਾਉਣਾ ਕਰ। RAM ਨਾਮ ਰਸਾਲ ਰਸੀਆ ਰਵੈ ਸਾਚ ਪਿਆਰੀਆ। ਪਰਮਾਤਮਾ ਦਾ ਨਾਮ ਰਸਾਂ ਦਾ ਘਰ ਵਾ, ਜਿਸ ਦਾ ਨਾਮ RAM ਪਰਮਾਤਮਾ ਹੈ, ਉਹ ਰਸਾਲ ਸੁੰਦਰ ਅਤੇ ਰਸੀਆ ਰਸਾਂ ਦਾ ਮਾਲਕ ਹੈ। ਉਸ ਦੇ ਆਨੰਦ ਨੂੰ ਸੱਚ ਸਰੂਪ ਸਤਸੰਗਤ ਵਿੱਚ ਮਿਲ ਕੇ ਮਹਾਤਮਾ ਰੂਪੀ ਪਿਆਰੀਆਂ ਇਸਤਰੀਆਂ ਰਵੈ ਮਾਨਣਾ ਕਰਦੀਆਂ।
ਗੁਰ ਸ਼ਬਦ ਦੀਆ ਦਾਨ ਕੀਆ ਨਾਨਕਾ ਵਿਚਾਰੀਆ। ਜਿਸ ਨੂੰ ਗੁਰਾਂ ਨੇ ਆਪਣਾ ਸ਼ਬਦ ਉਪਦੇਸ਼ ਦੇਣਾ ਕੀਤਾ ਹੈ ਅਤੇ ਇਹ ਸ਼ਬਦ ਦਾ ਦਾਨ ਹੀ ਕਰ ਦਿੱਤਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹੀ ਅਸਲ ਵਿਚਾਰੀਆ ਵਿਚਾਰਵਾਨ ਹੋਈਆਂ। ਸ੍ਰੀ ਧਰ ਮੋਹ ਅੜੀ ਬਿਰ ਸੰਗ ਸੂਤੀ ਰਾਮ। ਹੇ ਸਖੀ, ਸ੍ਰੀ ਧਰ ਲక్ష్ਮੀ ਮਾਇਆ ਨੂੰ ਆਸਰਾ ਦੇਣ ਵਾਲੇ ਪਰਮਾਤਮਾ ਦੇ ਨਾਲ ਜਿਸ ਦੇ ਚਿੱਤ ਦੀ ਬਿਰਤੀ ਮੋਹ ਅੜੀ ਮੋਹੀ ਗਈ ਹੈ, ਉਹ ਜੀਵ ਰੂਪੀ ਇਸਤਰੀ ਪਤੀ ਪਰਮਾਤਮਾ ਦੇ ਨਾਲ ਕਹੀਏ ਨਿਰਵਿਕਲਪ ਸਮਾਧੀ ਵਿੱਚ ਬਿਰਾਜਨ ਰੂਪ ਸੂਤੀ ਸੁੱਤੀ ਹੈ। ਗੁਰ ਕੈ ਭਾਇ ਚੱਲੋ ਸਾਚ ਸੰਗੂਤੀ ਰਾਮ। ਹੇ ਸਖੀ, ਗੁਰੂ ਦੇ ਭਾਏ ਭਾਣੇ ਅਨੁਸਾਰ ਹੋ ਕੇ ਚੱਲਣਾ ਕਰੋ। ਜੋ ਚੱਲਦੀ ਹੈ ਉਹ ਸੱਚੇ ਪਰਮਾਤਮਾ ਦੇ ਸੰਗੂਤੀ ਹੁੰਦਾ ਸੰਯੁਕਤ ਭਾਵ ਉਸ ਦੀ ਪ੍ਰਾਪਤੀ ਵਾਲੀ ਹੋਈ ਹੈ। ਧਨ ਸਾਚ ਸੰਗੂਤੀ ਹਰ ਸੰਗ ਸੂਤੀ ਸੰਗ ਸਖੀ ਸਹੇਲੀਆ। ਸਖੀ ਸਹੇਲੀਆ ਪਿਆਰੀਆਂ ਮਹਾਤਮਾ ਰੂਪੀ sakhiyan ਦੇ ਨਾਲ ਮਿਲ ਕੇ ਜਗਿਆਸੂ ਰੂਪੀ ਧਨ ਇਸਤਰੀ ਸੱਚੇ ਪਰਮਾਤਮਾ ਦੇ ਸੰਗੂਤੀ ਸੰਯੁਕਤ ਭਾਵ ਉਸ ਦੀ ਪ੍ਰਾਪਤੀ ਵਾਲੀ ਹੋਈ ਹੈ ਅਤੇ ਪਰਮਾਤਮਾ ਦੇ ਨਾਲ ਨਿਰਵਿਕਲਪ ਸਮਾਧੀ ਵਿੱਚ ਬਿਰਾਜਨ ਰੂਪ ਸੁੱਤੀ ਹੈ। ਉਸ ਦਾ ਐਸਾ ਨਿਸ਼ਚਾ ਬੱਝ ਜਾਂਦਾ ਹੈ। ਇਕ ਭਾਇ ਇਕ ਮਨ ਨਾਮ ਵਸਿਆ ਸਤਿਗੁਰੂ ਹਮ ਮੇਲੀਆ। ਉਹ ਕਹਿੰਦੀ ਹੈ, ਜਦੋਂ ਇੱਕ ਪਰਮਾਤਮਾ ਦੇ ਪ੍ਰੇਮ ਕਰਕੇ ਅਤੇ ਇੱਕ ਮਨ ਇਕਾਗਰ ਮਨ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ, ਤਦੋਂ ਸਤਿਗੁਰੂ ਜੀ ਨੇ ਹਮ ਸਾਨੂੰ ਤਮਾਮ ਪਰਮਾਤਮਾ ਦੇ ਤਮਾਮ ਜੀਵਾਂ ਨੂੰ ਪਰਮਾਤਮਾ ਦੇ ਨਾਲ ਮੇਲ ਦਿੱਤਾ ਹੈ। ਦਿਨ ਰੈਣ ਘੜੀ ਨ ਚਸਾ ਵਿਸਰੈ ਸਾਸ ਸਾਸ ਨਿਰੰਜਨੋ। ਨਿਰੰਜਨੋ ਸ਼ੁੱਧ ਸਰੂਪ ਪਰਮਾਤਮਾ ਹਰੇਕ ਸਵਾਸ ਦਿਨ ਰਾਤ ਘੜੀ ਅਤੇ ਚਸਾ ਮਾਤਰ ਵੀ ਭੁੱਲਣਾ ਨਾ ਕਰੇ। ਸ਼ਬਦ ਜੋਤ ਜਗਾਏ ਦੀਪਕ ਨਾਨਕਾ ਭਉ ਭੰਜਨੋ। ਸਤਿਗੁਰੂ ਜੀ ਨੇ ਉਪਦੇਸ਼ ਰੂਪੀ ਜੋਤ ਅਗਨੀ ਨਾਲ ਗਿਆਨ ਰੂਪੀ ਦੀਪਕ ਦੀਵਾ ਜਗਾਉਣਾ ਕੀਤਾ ਹੈ। ਸਤਿਗੁਰੂ ਜੀ ਕਥਨ ਕਰਦੇ ਕਿ ਉਹ ਗਿਆਨ ਸਾਰੇ ਭਉ ਡਰਾਂ ਨੂੰ ਭੰਜਨੋਂ ਨਾਸ਼ ਕਰ ਦੇਣ ਵਾਲਾ ਹੈ। ਜੋਤ ਸਬਾਇੜੀਏ ਤ੍ਰਿਭਵਨ ਸਾਰੇ ਰਾਮ। ਹੇ ਭਾਈ, ਉਸ ਪਰਮਾਤਮਾ ਦੀ ਜੋਤ ਸੱਤਾ ਸਬਾਇੜੀਏ ਸਾਰਿਆਂ ਵਿੱਚ ਆਈ ਹੋਈ ਅਤੇ ਉਹ ਤ੍ਰਿਭਵਨ ਤਿੰਨਾਂ ਲੋਕਾਂ ਦੇ ਜੀਵਾਂ ਦੀ ਸਾਰ ਖਬਰ ਲੈਣਾ ਕਰਦਾ ਹੈ। ਘਟ ਘਟ ਰਬ ਰਹਿਆ ਅਲਖ ਅਪਾਰੇ ਰਾਮ। ਹੇ ਭਾਈ, ਉਹ ਅਸ਼ੁੱਧ ਮਨ ਕਰਕੇ ਲਖਣ ਤੋਂ ਰਹਿਤ ਅਤੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪਰਮਾਤਮਾ ਸਾਰੇ ਘਟ ਘਟ ਸਰੀਰਾਂ ਸਰੀਰਾਂ ਵਿੱਚ ਵਸ ਚਾਰੇ ਖਾਣੀਆਂ ਦੇ ਘਟਾਂ ਘਟਾਂ ਵਿੱਚ ਵਿਆਪਕ ਹੋ ਰਿਹਾ।
ਅਲਖ ਅਪਾਰ ਅਪਾਰ ਸਾਚਾ ਆਪ ਮਾਰ ਮਿਲਾਈਐ। ਜੋ ਅਲਖ ਲਖਣ ਤੋਂ ਰਹਿਤ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ, ਅਪਾਰ ਬੇਅੰਤ ਗੁਣਾਂ ਵਾਲਾ ਸੱਚ ਸਰੂਪ ਪ੍ਰਮਾਤਮਾ ਹੈ, ਆਪਾ ਭਾਵ ਹੰਕਾਰ ਨੂੰ ਮਾਰ ਨਿਵਰਤ ਕਰਕੇ ਹੀ ਉਸ ਨਾਲ ਆਪਣੇ ਆਪ ਨੂੰ ਮਿਲਾ ਸਕੀਦਾ ਹੈ। ਹਉਮੈ ਮਮਤਾ ਲੋਭ ਜਾਲੋ ਸ਼ਬਦ ਮੈਲ ਚੁਕਾਈਐ। ਹੇ ਭਾਈ, ਆਪਣੇ ਅੰਦਰੋਂ ਦੇਹ ਦੀ ਹੰਗਤਾ, ਪਦਾਰਥਾਂ ਦੀ ਮੇਰ ਤੇਰ, ਲੋਭ ਲਾਲਚ ਨੂੰ ਬ੍ਰਹਮ ਅਭਿਆਸ ਰੂਪੀ ਅੱਗ ਨਾਲ ਸਾੜ ਦੇਵੋ। ਪੁਨਹ ਗੁਰੂ ਸਾਹਿਬ ਜੀ ਦੇ ਉਪਦੇਸ਼ ਕਰਕੇ ਪਾਪਾਂ ਅਵਿਦਿਆ ਦੀ ਮਲੀਨਤਾਈ ਵੀ ਚੁੱਕਣਾ ਮੇਟਣਾ ਕਰੋ। ਦਰ ਜਾਇ ਦਰਸ਼ਨ ਕਰੀ ਭਾਣੈ ਤਾਰ ਤਾਰਨ ਹਾਰਿਆ। ਸਤਸੰਗਤ ਰੂਪੀ ਦਰ ਵਿੱਚ ਜਾ ਕੇ ਵਾ ਅੰਤঃਕਰਨ ਰੂਪੀ ਦਰ ਦੀ ਜਾਏ ਜਗ੍ਹਾ ਵਿੱਚ ਪ੍ਰਭੂ ਦਾ ਭਾਣਾ ਮੰਨ ਕੇ ਉਸ ਦੇ ਦਰਸ਼ਨ ਦੀਦਾਰ ਕਰ ਲਈਦੇ ਹਨ। ਇਸ ਲਈ ਇਉਂ ਬੇਨਤੀ ਕਰੋ ਕਿ ਹੇ ਤਾਰਨ ਹਾਰਿਆ, ਤਾਰਨ ਵਾਲੇ ਪ੍ਰਭੂ ਵਾਹਿਗੁਰੂ, ਸਾਨੂੰ ਆਪਣਾ ਭਾਣਾ ਮਨਾ ਕੇ ਸੰਸਾਰ ਸਮੁੰਦਰ ਤੋਂ ਪਾਰ ਕਰਨਾ ਕਰ। ਹਰ ਨਾਮ ਅੰਮ੍ਰਿਤ ਚਾਖ ਤ੍ਰਿਪਤੀ ਨਾਨਕਾ ਉਰ ਧਾਰਿਆ। ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਨੂੰ ਚੱਖ ਭਾਵ ਸਿਮਰਨ ਕਰਕੇ ਜੋ ਜਗਿਆਸੂ ਰੂਪੀ ਇਸਤਰੀ ਸੰਸਾਰਿਕ ਪਦਾਰਥਾਂ ਵੱਲੋਂ ਤ੍ਰਿਪਤ ਕਹੀਏ ਤ੍ਰਿਪਤੀ ਰੱਜ ਗਈ ਆ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਪ੍ਰਭੂ ਨੇ ਉਸ ਨੂੰ ਆਪਣੇ ਉਰ ਹਿਰਦੇ ਵਿੱਚ ਧਾਰਨ ਕੀਤਾ ਹੈ, ਆਪਣੇ ਸਰੂਪ ਵਿੱਚ ਮੇਲ ਲਿਆ ਹੈ। ਵਾ ਉਸ ਸਖੀ ਨੇ ਆਪਣੇ ਹਿਰਦੇ ਅੰਦਰ ਪਰਮਾਤਮਾ ਦਾ ਪ੍ਰੇਮ ਧਾਰਨ ਕੀਤਾ ਹੋਇਆ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।